13 ਸਾਲ ਪਹਿਲਾਂ ਘਰੋਂ ਲੜਕੀ ਦੇ ਵਿਆਹ ਦੇ ਲਈ ਸੂਟ ਸਵਾਉਣ ਦੇ ਲਈ ਜਾਂਦੀ ਹੈ ਹਰਵਿੰਦਰ ਕੌਰ ਤੇ ਘਰ ਵਾਪਸ ਨਹੀਂ ਮੁੜਦੀ। ਪਰਿਵਾਰਕ ਮੈਂਬਰਾਂ ਵੱਲੋਂ ਬੜੀ ਭਾਲ ਕੀਤੀ ਜਾਂਦੀ ਹੈ, ਪਰ ਹੱਥ ਲੱਗਦੀ ਹੈ ਸਿਰਫ ਨਿਰਾਸ਼ਾ।
ਅੰਦਰੋਂ ਦਿਲੋਂ ਤਾਂ ਕਹਿ ਨਹੀਂ ਸੀ ਸਕਦੇ ਵੀ ਉਹ ਬੰਦਾ ਮਰ ਜਾਂਦਾ, ਆਪਾਂ ਉਹਨੂੰ ਹੱਥੀਂ ਕਿਉਂ ਦਿੰਦੇ ਆ, ਦਾਗ ਲਾ ਦਿੰਦੇ ਆ, ਭੋਗ ਪਾ ਦਿੰਦੇ ਆ, ਆਪਾਂ ਨੂੰ ਸਬਰ ਆ ਜਾਂਦਾ। ਪਰ ਸਾਨੂੰ ਸਬਰ ਨਹੀਂ ਸੀਗਾ ਆਉਂਦਾ। ਲੋਕ ਕਹਿੰਦੇ ਸੀਗੇ ਕਈ ਜਗ੍ਹਾ ਦੇ ਵਿੱਚ ਪਰਦੇ ਰੱਖਣੇ ਪੈਂਦੇ ਸੀ ਵੀ ਕੀ ਗੱਲ ਹੋ ਗਈ। ਫਿਰ ਉੱਥੇ ਜਾਂ ਸਾਨੂੰ ਪਤਾ ਜਾਂ ਸਾਡੇ ਮਾਲਕ ਨੂੰ ਪਤਾ ਵੀ ਕੀ ਸਾਡੇ ਦਿਲ ਤੇ ਬੀਤਦੀ ਹੁੰਦੀ ਸੀ।
13 ਸਾਲ ਪਹਿਲਾਂ ਘਰੋਂ ਲੜਕੀ ਦੇ ਵਿਆਹ ਦੇ ਲਈ ਸੂਟ ਸਵਾਉਣ ਦੇ ਲਈ ਜਾਂਦੀ ਹੈ ਹਰਵਿੰਦਰ ਕੌਰ ਤੇ ਘਰ ਵਾਪਸ ਨਹੀਂ ਮੁੜਦੀ। ਪਰਿਵਾਰਕ ਮੈਂਬਰਾਂ ਵੱਲੋਂ ਬੜੀ ਭਾਲ ਕੀਤੀ ਜਾਂਦੀ ਹੈ, ਪਰ ਹੱਥ ਲੱਗਦੀ ਹੈ ਸਿਰਫ ਨਿਰਾਸ਼ਾ। 13 ਸਾਲ ਬਾਅਦ ਉਹਨਾਂ ਪਤਾ ਲੱਗਦਾ ਕਿ ਉਹਨਾਂ ਦੇ ਜੋ ਪਰਿਵਾਰਕ ਜੀ ਹੈ ਉਹ ਜਿਉਂਦੇ ਨੇ, ਇਸ ਧਰਤੀ ਤੇ ਨੇ। 13 ਸਾਲ ਬਾਅਦ ਅੱਜ ਪਰਿਵਾਰਕ ਮੈਂਬਰ ਉਸ ਹਰਵਿੰਦਰ ਕੌਰ ਨੂੰ ਮਿਲ ਰਹੇ ਨੇ ਪਿੰਗਲਵਾੜਾ ਦੇ ਸਹਿਯੋਗ ਦੇ ਨਾਲ। ਉਹਨਾਂ 13 ਸਾਲ ਬਾਅਦ ਉਹਨਾਂ ਪਤਾ ਲੱਗਿਆ ਕਿ ਉਹਨਾਂ ਦੇ ਜੋ ਪਰਿਵਾਰਕ ਮੈਂਬਰ ਹੈ ਸੰਗਰੂਰ ਪਿੰਗਲਵਾੜਾ ਦੇ ਵਿੱਚ ਦਾਖਲ ਨੇ। ਪਿੰਗਲਵਾੜੇ ਦੇ ਮੈਂਬਰਾਂ ਵੱਲੋਂ ਜਦੋਂ ਉਹਨਾਂ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਕੀਤਾ ਜਾਂਦਾ ਹੈ, ਉਹਨਾਂ ਦੱਸਿਆ ਜਾਂਦਾ ਹੈ ਕਿ ਹਰਵਿੰਦਰ ਕੌਰ ਨੇ ਜੋ ਸਾਡੇ ਕੋਲ ਪਿਛਲੇ 13 ਸਾਲ ਤੋਂ ਜੇਰੇ ਇਲਾਜ ਸੀ, ਜੋ ਹੁਣ ਠੀਕ ਹੋਏ ਨੇ, ਤੁਹਾਡੀ ਪਛਾਣ ਕੀਤੀ ਹੈ। ਅੱਜ ਉਹਨਾਂ ਨੂੰ ਲੈਣ ਦੇ ਲਈ ਉਹਨਾਂ ਦਾ ਪਰਿਵਾਰ, ਪੇਕਾ ਪਰਿਵਾਰ ਤੇ ਸਹੁਰਾ ਪਰਿਵਾਰ ਸਾਰੇ ਜਗ੍ਹਾ ਦੇ ਉੱਤੇ ਪਹੁੰਚੇ ਨੇ। ਅਸੀਂ ਖੜੇ ਹਾਂ ਪਿੰਗਲਵਾੜਾ ਵਿੱਚ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਅੱਜ ਉਹਨਾਂ ਨੂੰ ਲੈਣ ਦੇ ਲਈ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ। ਇਹ ਤਸਵੀਰਾਂ ਨੇ ਸੰਗਰੂਰ ਦੇ All India Pingalwara Charitable Trust ਦੀਆਂ, ਜਿੱਥੇ ਅੱਜ 13 ਸਾਲਾਂ ਬਾਅਦ ਇਹ ਮਹਿਲਾ ਠੀਕ ਹੋ ਆਪਣੇ ਘਰ ਪਰਤ ਰਹੇ ਨੇ। ਇਹ ਦੇ ਮਹਿਲਾ ਨੇ ਜਿਨ੍ਹਾਂ ਨੂੰ ਅੱਜ ਲੈਣ ਦੇ ਲਈ ਉਹਨਾਂ ਦੇ ਪਰਿਵਾਰਕ ਮੈਂਬਰ ਆਏ ਨੇ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜੱਫੀਆਂ ਪਾ ਕੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਰਵਿੰਦਰ ਕੌਰ ਨੇ ਜੋ ਖੰਨਾ ਦੇ ਰਹਿਣ ਵਾਲੇ ਨੇ, ਆਪਣੀ ਧੀ ਦੇ ਵਿਆਹ ਦੇ ਲਈ ਸੂਟ ਸਵਾਉਣ ਲਈ ਘਰੋਂ ਨਿਕਲਦੇ ਨੇ, ਪਰ ਘਰੇ ਵਾਪਸ ਨਹੀਂ ਪਹੁੰਚਦੇ। ਪਰਿਵਾਰਕ ਮੈਂਬਰਾਂ ਨਾਲ ਵੀ ਗੱਲ ਕਰਾਂਗੇ ਕਿ ਇਹਨਾਂ ਦਾ ਕੀ ਕਹਿਣਾ ਹੈ, ਕਿ ਇਹਨਾਂ ਨੂੰ ਕਿਸ ਤਰ੍ਹਾਂ ਦੀ ਉਮੀਦ ਸੀ। ਸਭ ਤੋਂ ਪਹਿਲਾਂ ਇਹਨਾਂ ਨਾਲ ਗੱਲ ਕੀ ਨਾਮ ਹੈ ਜੀ?
ਸਾਡਾ ਨਾਮ ਰਾਜਾ ਸਿੰਘ ਜੀ।
ਰਾਜਾ ਜੀ, ਇਹ ਕੀ ਲੱਗਦੇ ਨੇ ਤੁਹਾਡੇ?
ਇਹ ਸਾਡੇ ਘਰੋਂ ਆ ਜੀ, ਘਰ ਵਾਲੀ ਆ ਸਾਡੇ।
ਕੀ ਹੋਇਆ ਸੀ 13 ਸਾਲ ਪਹਿਲਾਂ ਜਦੋਂ ਇਹ ਘਰੋਂ ਗਏ ਨੇ, ਕਿਸ ਤਰ੍ਹਾਂ ਹਾਲਤ ਸੀ, ਕੀ ਹੋਇਆ ਕੀ ਸੀ?
ਹਾਂ ਤਾਂ ਵੈਸੇ ਉਦੋਂ ਠੀਕ ਸੀ ਤੇ ਆਪਦੇ ਪਿੰਡ ਨੂੰ ਗਈ ਸੀ ਘਰੋਂ ਤਾਂ ਵੀ ਗੁੜੀਆ ਦਾ ਵਿਆਹ ਧਰਿਆ ਸੀ ਵੀ ਅਸੀਂ ਪੇਕੀ ਮਿਲ ਕੇ ਆਉਂਦੇ ਹਾਂ। ਉੱਥੋਂ ਕੋਈ ਇਹਨਾਂ ਨੂੰ ਪਤਾ ਨਹੀਂ, ਰੱਬ ਜਾਣੇ ਵੀ ਕੀ ਚਾਹੁੰਦੀ ਲੱਗੀ, ਮੁੜ ਕੇ ਵਾਪਸ ਘਰੇ ਨਹੀਂ ਆਏ ਹੈਗੇ। ਸਾਡਾ ਵਿਆਹ ਵੀ ਜਾਣੀ ਦੀ ਚਲੋ ਦਿਨ ਬੰਨੇ ਕਰਕੇ ਉੱਦਾਂ ਹੀ ਗੁੜੀਆ ਨੂੰ ਤੋਰਿਆ, ਵਿਆਹ ਕਿੱਥੇ ਚੰਗੇ ਲੱਗਦੇ ਆ ਜੀ। ਤੇ ਅਸੀਂ ਆਪਦੇ ਕੰਨੀਓ ਸਾਰੇ ਪਰਿਵਾਰ ਨੇ, ਰਿਸ਼ਤੇਦਾਰਾਂ ਨੇ ਬਹੁਤ ਕੋਟ ਕਰੀ ਲੱਭਣ ਦੀ, ਪਰ ਸਾਨੂੰ ਕਿਸੇ ਪਾਸਿਓਂ ਕੋਈ ਸੂਹ ਨਹੀਂ ਲੱਭੀ ਇਹਦੀ। ਅਸੀਂ ਅੰਦਰੋਂ ਦਿਲੋਂ ਤਾਂ ਕਹਿ ਨਹੀਂ ਸੀ ਸਕਦੇ ਵੀ ਉਹ ਬੰਦਾ ਮਰ ਜਾਂਦਾ, ਆਪਾਂ ਉਹਨੂੰ ਹੱਥੀਂ ਕਿਉਂ ਦਿੰਦੇ ਹਾਂ, ਦਾਗ ਲਾ ਦਿੰਦੇ ਹਾਂ, ਭੋਗ ਪਾ ਦਿੰਦੇ ਹਾਂ, ਆਪਾਂ ਨੂੰ ਸਬਰ ਆ ਜਾਂਦਾ, ਪਰ ਸਾਨੂੰ ਸਬਰ ਨਹੀਂ ਸੀਗਾ ਉਹਦਾ। ਲੋਕ ਕਹਿੰਦੇ ਸੀਗੇ ਕਈ ਜਗ੍ਹਾ ਦੇ ਵਿੱਚ ਪਰਦੇ ਰੱਖਣੇ ਪੈਂਦੇ ਸੀ ਵੀ ਕੀ ਗੱਲ ਹੋ ਗਈ। ਫਿਰ ਉੱਥੇ ਜਾਂ ਸਾਨੂੰ ਪਤਾ ਜਾਂ ਸਾਡੇ ਮਾਲਕ ਨੂੰ ਪਤਾ ਵੀ ਕੀ ਸਾਡੇ ਦਿਲ 'ਤੇ ਬੀਤਦੀ ਹੁੰਦੀ ਸੀ। ਅੱਜ ਅਸੀਂ ਤੁਹਾਡੀ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਈ ਤੁਸੀਂ ਸਾਨੂੰ ਵਿਛੜੀ ਰੂਹ ਮਿਲਾਤੀ। ਮਾਲਕ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਕਿੱਦਾਂ ਦੇ ਉਪਰਾਲੇ ਕੀਤੇ ਸੀ ਲੱਭਣ ਦੇ ਲਈ, ਕੀ ਕੀ ਯਤਨ ਕਰਨੇ ਪਏ ਸੀ ਤੁਹਾਨੂੰ ਉਦੋਂ?
ਲੱਭਣ ਦੇ ਅਸੀਂ ਰਿਸ਼ਤੇਦਾਰਾਂ ਨੂੰ ਲੈ ਕੇ ਕਿਤੇ ਗੱਡੀਆਂ ਦੇ ਵਿੱਚ ਜਿਵੇਂ ਵੀ ਕੋਈ ਕਹਿੰਦਾ ਸੀ ਵੀ ਉੱਥੇ ਜਾਇਓ, ਉਹ ਗੁਰਦੁਆਰੇ ਜਾਇਓ, ਅੰਮ੍ਰਿਤਸਰ ਜਾਇਓ, ਦਿੱਲੀ ਜਾਇਓ, ਅਸੀਂ ਕੋਈ ਏਰੀਆ ਛੱਡਿਆ ਹੀ ਨਹੀਂ ਸੀਗਾ ਜੀ। ਬਹੁਤ ਭੱਜ ਨੱਠ ਕੀਤੀ। 3 ਸਾਲ ਜਾਣ ਦੀ ਘਰ ਦੀ ਸਵਾਹ ਬਣ ਗਈ ਸੀ, ਕੁਛ ਨਹੀਂ, ਅਸੀਂ ਆਪ ਕਮਲੇ ਹੋ ਗਏ ਸੀਗੇ। ਚਲੋ ਸਾਡੇ ਸੰਬੰਧ ਹੈਗੇ ਆ ਜੀ ਡੇਰਾ ਸੱਚਾ ਸੌਦਾ ਸਰਸੇ ਨਾਲ, ਅਸੀਂ ਫਿਰ ਉਹਨਾਂ 'ਤੇ ਡੋਰੀਆਂ ਸੱਟਤੀਆਂ ਸੀਗੀਆਂ ਬਈ ਮਾਲਕਾ ਤੂੰ ਜਾਣੀ ਤੇਰਾ ਕੰਮ ਜਾਣੇ। ਬਸ ਅਸੀਂ ਫਿਰ ਉਸ ਲੈਣ 'ਤੇ ਡੇਰਾ ਕੰਨੀ ਨੂੰ ਤੁਰ ਪਏ ਜੀ। ਬਸ ਉਹਨਾਂ ਨੇ ਸਾਡੀ ਅੱਜ ਇੱਜ਼ਤ ਰੱਖ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਆਪਦੇ ਵੱਲੋਂ ਇਹ ਸੋਚ ਲਿਆ ਸੀ ਵੀ ਦੁਨੀਆ 'ਤੇ ਨਹੀਂ ਰਹੇ, ਅੱਜ 13 ਸਾਲ ਬਾਅਦ ਵਾਪਸ ਆਪਦੇ ਘਰ ਵਾਲੇ ਨੂੰ ਘਰੇ ਲੈ ਕੇ ਜਾ ਰਹੇ ਹੋ, ਕਿਸ ਤਰ੍ਹਾਂ ਦੀ ਖੁਸ਼ੀ ਮਹਿਸੂਸ ਹੋ?
ਅਸੀਂ ਕਹਿੰਦੇ ਹਾਂ ਵੀ ਜੋ ਅੱਜ ਸਾਨੂੰ ਜਿਵੇਂ ਮਾਂ ਨੂੰ ਆਪਦਾ ਪੁੱਤਰ ਮਿਲ ਜਾਂਦਾ ਹੈ ਨਾ, ਸਾਨੂੰ ਉਦੋਂ ਵੀ ਵੱਧ ਖੁਸ਼ੀ ਆ।
ਹਰਵਿੰਦਰ ਕੌਰ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਨਾਮ ਹੈ?
ਦਵਿੰਦਰ ਆ ਜੀ।
ਤੁਸੀਂ ਜਾਣਦੇ ਹੋ, ਹੁਣ ਪਛਾਣਦੇ ਹੋ ਸਾਰਿਆਂ ਨੂੰ ਵੀ
ਜਾਣਦੇ ਆ।
ਕੀ ਹੋਇਆ ਸੀ ਤੁਹਾਡੇ ਨਾਲ ਉਦੋਂ?
ਕੁਛ ਨਹੀਂ ਸੀ ਹੋਇਆ ਸੀ, ਮਤਲਬ ਮਿਲਣ ਗਈ ਸੀਗੀ ਜੀ। ਮਿਲਣ ਗਏ ਇੱਧਰ ਆਹ ਜਾ ਹੀ ਨਹੀਂ ਹੋਇਆ ਹੈਗਾ ਉੱਧਰ, ਜੇ ਬਿਲਕੁਲ ਨਹੀਂ ਜਾ ਹੋਇਆ। ਮੈਂ ਹੋਰ ਪਾਸੇ ਘੁੰਮ, ਹੋਰ ਪਾਸੇ ਜਾਈ ਗਈ, ਘੁੰਮ ਗਈ, ਮੈਂ ਤਾਂ ਜਮਾਂ ਨਹੀਂ ਜਾ ਹੋਇਆ ਹੈਗਾ, ਜਮਾਂ ਨਹੀਂ, ਬਿਲਕੁਲ ਨਹੀਂ ਜਾ ਹੋਇਆ। ਮੈਂ ਕਿਹਾ ਬਥੇਰਾ ਬਥੇਰੇ ਮੈਂ ਭਾਲੇ ਭਾਲੇ ਭੂਲੇ ਬਥੇਰਿਆਂ ਨੇ, ਮੈਨੂੰ ਕਿਤੋਂ ਨਹੀਂ ਮਿਲੇ ਹੈਗੇ, ਜਮਾਂ ਜਮਾਂ ਨਹੀਂ ਮਿਲੇ ਹੈਗੇ ਮੈਨੂੰ ਤਾਂ।
ਹੁਣ ਆਪਣੇ ਪਰਿਵਾਰ 'ਚ ਜਾ ਰਹੇ ਹੋ, ਖੁਸ਼ ਹੋ ਪੂਰੇ?
ਹਾਂਜੀ, ਖੁਸ਼ ਹਾਂ।
ਹਾਂ ਹਾਂ। ਕੀ ਕਹਿਣਾ, ਪਿੰਗਲਵਾੜੇ ਵਿੱਚ ਕਿਸ ਤਰ੍ਹਾਂ ਦਾ ਇਲਾਜ ਚੱਲਿਆ ਤੁਹਾਡਾ?
ਹਾਂਜੀ।
ਪਿੰਗਲਵਾੜੇ 'ਚ ਇਲਾਜ ਚੱਲਦਾ ਰਿਹਾ ਤੁਹਾਡਾ, ਦਵਾਈਆਂ ਦਿੰਦੇ ਰਹੇ?
ਨਹੀਂ, ਪਿੰਗਲਵਾੜਾ ਜੀ, ਪਿੰਗਲਵਾੜਾ ਹੀ ਸੀਗੀ ਜੀ ਤਾਂ।
ਹਾਂ ਹਾਂ।
ਇੱਥੇ ਸੀਗੀ, ਇੱਥੇ ਰਹੀ ਹਾਂ ਮੈਂ ਤਾਂ, ਹੋਰ ਕਿਤੇ ਨਹੀਂ ਗਈ ਕਿਤੇ। ਇੱਥੇ ਉੱਥੇ ਗੁਰਦੁਆਰੇ ਹੁੰਦੀ ਜਾਂ ਗੁਰਦੁਆਰੇ ਰਹਿੰਦੀ ਹੁੰਦੀ ਸੀਗੀ, 3 ਸਾਲ ਰਹੀ ਹਾਂ ਉੱਥੇ ਗੁਰਦੁਆਰੇ ਮੈਂ, ਉੱਥੇ 3 ਸਾਲ ਰਹੀ ਹਾਂ।
ਸਾਡੇ ਨਾਲ ਹਰਵਿੰਦਰ ਕੌਰ ਦੇ ਭਰਾ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਕੀ ਨਾਮ ਹੈ ਜੀ?
ਚਰਨਜੀਤ ਸਿੰਘ ਜੀ ਮੇਰੇ ਨਾਲ।
ਚਰਨ ਜੀ, ਕਿਸ ਤਰ੍ਹਾਂ ਦਾ ਹਾਲ ਸੀ ਜਦੋਂ ਤੁਹਾਡੀ ਭੈਣ 13 ਸਾਲ ਪਹਿਲਾਂ ਘਰੋਂ ਗਈ ਹੈ, ਕਿਸ ਤਰ੍ਹਾਂ ਦੀ ਕੋਸ਼ਿਸ਼ਾਂ ਕੀਤੀਆਂ ਤੁਹਾਡੇ ਵੱਲੋਂ ਇਹਨੂੰ?
ਨਹੀਂ, ਮਤਲਬ ਉਦੋਂ ਤਾਂ ਕੁਛ ਠੀਕ ਸੀ ਹਾਲਤ, ਮਤਲਬ ਠੀਕ ਸੀ, ਇੱਦਾਂ ਦੇ ਮਤਲਬ ਹੈ ਨਹੀਂ ਸੀ ਸਾਨੂੰ ਤਾਂ ਕੋਈ ਉਮੀਦ। ਮਤਲਬ ਉੱਥੇ ਜਦੋਂ ਪਿੰਡੋਂ ਆਪਣੇ ਸਹੁਰੇ ਪਰਿਵਾਰ ਤੋਂ ਗਈ ਆ, ਉੱਥੇ ਮਤਲਬ ਇਹਨੂੰ ਉਂਝ ਹੀ ਲੱਗ ਗਈ ਕੋਈ ਉੱਥੇ। ਇੱਦੋਂ ਬਾਅਦ 'ਚ ਅਸੀਂ ਉੱਥੇ ਹਫ਼ਤਾ ਜਾਂਦੇ ਰਹੇ ਹਾਂ ਬੱਸ ਅੱਡੇ ਲਈ। ਸਾਨੂੰ ਉਮੀਦ ਸੀਗੀ ਵੀ ਸ਼ਾਇਦ ਸਾਨੂੰ ਇੱਥੇ ਉਮੀਦ ਮਿਲ ਜੂਗੀ। ਸਾਨੂੰ ਦੱਸਿਆ ਵੀ ਪਿੰਡੋਂ ਗਈ ਹੈ ਲੁਧਿਆਣੇ, ਵੀ ਲੁਧਿਆਣੇ ਤੋਂ ਬਾਅਦ 'ਚ ਫਿਰ ਸਾਡੇ ਪਿੰਡ ਨੂੰ ਨਹੀਂ ਆਈ ਹੈਗੀ। ਬੜੀ ਕੋਸ਼ਿਸ਼ ਕੀਤੀ, ਅਸੀਂ ਗੁਰਦੁਆਰੇ ਗਏ, ਅੰਮ੍ਰਿਤਸਰ ਵੀ ਗਏ ਹਾਂ, ਹੋਰ ਪਿੰਡਾਂ ਦੇ ਵਿੱਚ ਕਾਫੀ ਪੁੱਛਿਆ, ਰਿਸ਼ਤੇਦਾਰਾਂ ਨੂੰ ਪੁੱਛਿਆ ਜੀ। ਪਰ ਸਾਨੂੰ ਉਮੀਦ ਤਾਂ ਸੀਗੀ ਬਹੁਤ ਜ਼ਿਆਦਾ, ਪਰ ਸਾਨੂੰ ਇਹ ਉਮੀਦ ਨਹੀਂ ਸੀਗੀ ਵੀ ਮਤਲਬ ਨਾ ਮਿਲਣੀ ਵੀ। ਹੁਣ ਸਾਨੂੰ ਅੱਜ ਮਿਲ ਗਈ, ਬਹੁਤ ਤੁਹਾਡਾ ਧੰਨਵਾਦ ਅਸੀਂ ਕਰਦੇ ਹਾਂ, ਮਤਲਬ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਬਾਕੀ ਹੋਰ ਜਿਨ੍ਹਾਂ ਨੇ ਸਾਨੂੰ ਮੈਸੇਜ ਭੇਜਿਆ ਜਾਂ ਵੀਡੀਓ ਭੇਜੀ, ਉਹਨਾਂ ਦੇ ਬਹੁਤ ਧੰਨਵਾਦ ਕਰਦੇ ਹਾਂ।
ਜਿਸ ਤਰ੍ਹਾਂ ਕਿ ਤੁਹਾਡੇ ਜੀਜਾ ਨੇ ਦੱਸਿਆ ਕਿ ਅਸੀਂ ਕਹਿ ਨਹੀਂ ਸੀ ਸਕਦੇ, ਪਰ ਅਸੀਂ ਮਨ ਦੇ ਵਿੱਚ ਇਹ ਸੋਚਦੇ ਵੀ ਸ਼ਾਇਦ ਇਸ ਦੁਨੀਆ ਤੇ ਨਹੀਂ ਰਹੀ।
ਸਾਨੂੰ ਵੀ ਇੱਦਾਂ ਹੀ ਸੀ ਵੀ ਇੰਨਾ ਟਾਈਮ ਹੋ ਗਿਆ ਵੀ ਸਾਨੂੰ ਕੋਈ ਉਮੀਦ ਨਹੀਂ ਹੈਗੀ। ਕੋਈ ਸਾਡੇ ਇੱਕ ਪਿੰਡੋਂ ਪਹਿਲਾਂ ਵੀ ਬੰਦਾ ਗਿਆ ਸੀਗਾ, ਉਹ ਤਾਂ ਉਹ ਹਾਲੇ ਤੱਕ ਵਾਪਸ ਨਹੀਂ ਆਇਆ, ਪਰ ਇਹਨਾਂ ਦੀ ਬਾਕੀ ਪਰਮਾਤਮਾ ਜਾਣੇ, ਇਹ ਜਾਣੇ, ਤਾਂ ਸਾਨੂੰ ਕੁਛ ਨਹੀਂ ਪਤਾ ਲੱਗਦਾ। ਸਾਡੇ ਬਹੁਤ ਮਨ 'ਤੇ ਬੀਤਦੀ ਸੀ ਵੀ ਕਿਵੇਂ ਉਹ ਰਹਿੰਦੀ, ਉਹ ਖਬਰ ਕਿੱਥੇ ਹੋਊਗੀ, ਠੀਕ ਆ। ਅਤੇ ਇਸ ਕਰਕੇ ਹੁਣ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਨੂੰ ਇੰਨੇ ਚਿਰ ਬਾਅਦ।
ਹੁਣ ਖੁਸ਼ੀ ਹੈ ਪੂਰੀ?
ਬਹੁਤ ਖੁਸ਼ੀ ਹੈ ਜੀ, ਠੀਕ ਹੈ ਨਾ। ਸਾਡੇ ਮਨ ਨੂੰ ਸ਼ਾਂਤੀ ਆ ਗਈ ਵੀ ਠੀਕ ਹੈ, ਸਾਡੀ ਭੈਣ ਮਿਲ ਗਈ ਸਾਨੂੰ ਹੁਣ।
ਕਿਸ ਤਰ੍ਹਾਂ ਦੇਖਦੇ ਕਿ ਪਿੰਗਲਵਾੜੇ ਵੱਲੋਂ 13 ਸਾਲ ਤੁਹਾਡੀ ਭੈਣ ਦਾ ਇਲਾਜ ਕੀਤਾ ਗਿਆ ਇੱਥੇ?
ਹਾਂਜੀ, ਬਹੁਤ ਦੇਖੋ ਜੀ, ਇਹਨਾਂ ਦੀ ਬਦੌਲਤ ਹੀ ਸਾਨੂੰ ਮਿਲੀ ਹੈ ਭੈਣ ਸਾਡੀ, ਠੀਕ ਹੈ ਨਾ। ਇਹਨਾਂ ਦੇ ਦਾਨੀ ਸੱਜਣਾ ਕਰਕੇ, ਮਤਲਬ ਜਿਵੇਂ ਪਿੰਗਲਵਾੜੇ ਆ, ਮਨੁੱਖਤਾ ਦੀ ਸੇਵਾ ਵਾਲੇ ਹੋਰ ਬਹੁਤ ਸੰਸਥਾ, ਉੱਥੇ ਵਿੱਚ ਵੀ ਬਹੁਤ ਬੰਦੇ ਮਿਲਦੇ ਆ। ਉੱਧਰ ਸਾਡੇ ਲੁਧਿਆਣੇ ਵਿੱਚ ਹੈਗੀ ਮਨੁੱਖਤਾ ਦੀ ਸੇਵਾ ਸੰਸਥਾ, ਉੱਥੇ ਵਿੱਚ ਵੀ ਇਹਨੂੰ ਬਹੁਤ ਮਤਲਬ ਇਹ ਬੰਦੇ ਇੱਦਾਂ ਦੇ ਮਿਲਦੇ ਸਾਨੂੰ। ਹਾਂ, ਅਸੀਂ ਬਹੁਤ ਖੁਸ਼ੀ ਪ੍ਰਗਟ ਕਰਦੇ ਹਾਂ ਇਸ ਸੰਸਥਾ ਦਾ ਵੀ ਅਤੇ ਤੁਹਾਡਾ ਵੀ ਧੰਨਵਾਦ ਕਰਦੇ ਹਾਂ।
ਬਿਲਕੁਲ, ਤੁਸੀਂ ਦੇਖਿਆ ਕਿ ਪਰਿਵਾਰਕ ਮੈਂਬਰਾਂ ਵਿੱਚ ਖੁਸ਼ੀ ਦੀ ਲਹਿਰ ਹੈ। ਤਸਵੀਰਾਂ ਇੱਕ ਵਾਰ ਤੁਹਾਨੂੰ ਫੇਰ ਦਿਖਾ ਦਿੰਦੇ ਹਾਂ ਕਿ ਪਰਿਵਾਰਕ ਮੈਂਬਰ ਕਿਸ ਤਰ੍ਹਾਂ ਆਪਣੇ ਪਰਿਵਾਰ ਵਾਲਿਆਂ ਨੂੰ ਮਿਲ ਰਹੇ ਨੇ। ਸਾਡੇ ਨਾਲ ਪਿੰਗਲਵਾੜਾ ਦੇ ਵੀ ਜੋ ਮੈਂਬਰ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਹੈ ਜੀ?
ਜੁਗਰਾਜ ਸਿੰਘ, ਇੰਸਪੈਕਟਰ ਜੀ, ਪੰਜਾਬ।
ਜੁਗਰਾਜ ਜੀ, ਮੈਂ ਜਾਣਨਾ ਚਾਹੁੰਦਾ ਵੀ ਜਦੋਂ ਤੁਹਾਡੇ ਕੋਲ ਇਹ ਆਏ ਸੀ, ਕਿਸ ਤਰ੍ਹਾਂ ਤੁਹਾਡੇ ਕੋਲ ਆਏ ਸੀ ਤੇ ਕਿਸ ਤਰ੍ਹਾਂ ਦੇ ਇਹਨਾਂ ਦੀ ਹਾਲਤ ਸੀ ਤੇ ਕਿਸ ਤਰ੍ਹਾਂ ਇਹਨਾਂ ਦੇ ਪਰਿਵਾਰ ਤੱਕ ਤੁਸੀਂ ਪਹੁੰਚ ਕੀਤੀ?
ਹਾਂਜੀ, ਇਹ ਬਹੁਤ ਤਰਸਯੋਗ ਹਾਲਤ ਸੀ ਇਹਨਾਂ ਦੀ। 2013 ਦੇ ਵਿੱਚ ਇਹਨੂੰ ਦੁੱਖਨਿਵਾਰਨ ਗੁਰਦੁਆਰਾ ਸਾਹਿਬ ਦੀ ਜੋ ਮੈਨੇਜਮੈਂਟ ਆ, ਉਹਨਾਂ ਨੇ ਦਾਖਲ ਕਰਾਇਆ ਸੀਗਾ। ਇੱਥੇ ਪ੍ਰੋਪਰ ਇਹਦਾ ਟਰੀਟਮੈਂਟ ਹੁੰਦਾ ਰਿਹਾ, ਇਹਨੂੰ ਸੁੱਧ ਬੁੱਧ ਆ ਗਈ ਸੀ ਇਹਦੀ। ਮੈਂ ਆਮ ਕਰਕੇ ਇੱਥੇ ਕਾਉਂਸਲਿੰਗ ਕਰਦਾ ਰਹਿਣਾ। ਸਾਡੀ ਉਰੇ ਇੱਕ ਕਮੇਟੀ ਬਣਾਈ ਹੋਈ ਹੈ, ਵੈਸੇ ਸਾਡੀ ਮਤਲਬ ਸੰਸਥਾ ਬਣਾਈ ਹੋਈ ਹੈ ਇੱਕ ਉਰੇ, ਸ਼ਾਹ ਸਤਨਾਮ ਜੀ ਗ੍ਰੀਨਸ ਵੈਲਫੇਅਰ ਫੋਰਸ। ਅਸੀਂ ਮੰਦਬੁੱਧੀਆਂ ਦੀ ਸਾਂਭ ਸੰਭਾਲ ਵੀ ਕਰਦੇ ਹਾਂ ਅਤੇ ਇਹਦਾ ਅਸੀਂ ਕਾਉਂਸਲਿੰਗ ਦੇ ਦੌਰਾਨ ਸਾਨੂੰ ਪਤਾ ਲੱਗ ਐਡਰੈਸ ਦਾ ਪਤਾ ਲੱਗਿਆ ਸੀ। ਸਾਡੇ ਗਾਹਾਂ ਪ੍ਰੇਮੀਆਂ ਦੀ ਕੜੀ ਜੋੜ ਕੇ ਅਸੀਂ ਇਹਨਾਂ ਦੇ ਘਰ ਦੇ ਤੱਕ ਪਹੁੰਚੇ ਹਾਂ ਅਤੇ ਅੱਜ ਇਹਨਾਂ ਦਾ ਜਿਹੜਾ ਪਰਿਵਾਰ ਹੈ, ਇਹਨੂੰ ਲੈਣ ਵਾਸਤੇ ਪ੍ਰੋਪਰ ਆਇਆ ਹੋਇਆ।
ਕਿਸ ਤਰ੍ਹਾਂ 13 ਸਾਲ ਜਿਹੜਾ ਤੁਹਾਡੇ ਵੱਲੋਂ ਇਹਨਾਂ ਦਾ ਇਲਾਜ ਚਲਾਇਆ ਗਿਆ ਇਸ ਜਗ੍ਹਾ ਦੇ ਉੱਤੇ?
ਹਾਂਜੀ, ਇੱਥੇ ਡਾਕਟਰ ਬੋਰਾ ਜੀ ਹਰ ਮਤਲਬ ਹਫ਼ਤੇ ਬਾਅਦ ਆਉਂਦੇ ਨੇ। ਇੱਥੇ 200-300 ਦੇ ਕਰੀਬ ਪੇਸ਼ੈਂਟ ਹੈਗੇ ਨੇ, ਉਹਨਾਂ ਦਾ ਮਤਲਬ ਟਰੀਟਮੈਂਟ ਆਪਣੇ ਪੱਧਰ 'ਤੇ ਕਰਦੇ ਨੇ। ਹਰ ਮੰਗਲਵਾਰ ਨੂੰ ਉਰੇ ਆ ਕੇ ਉਹ ਮੈਡੀਸਨ ਦੇ ਕੇ ਜਾਂਦੇ ਨੇ। ਉਰੇ ਪ੍ਰੋਪਰ ਇਹਨਾਂ ਦਾ ਇਲਾਜ ਚੱਲਦਾ ਰਿਹਾ।
ਕਿੰਨੇ ਕੁ ਮਰੀਜ਼ ਨੇ ਜਿਹੜੇ ਹੁਣ ਤੱਕ ਇੱਥੋਂ ਠੀਕ ਹੋ ਕੇ ਜਿਹੜੇ ਆਪੋ ਆਪਣੇ ਘਰਾਂ ਨੂੰ ਜਾ ਚੁੱਕੇ ਨੇ?
ਮਤਲਬ ਹੋਣਗੇ 100 ਕੁ ਦੇ ਕਰੀਬ ਚਲੇ ਗਏ ਹੋਣੇ, ਘਰ ਚਲੇ ਗਏ ਹੋਣੇ, ਜਿਹੜੇ ਮੇਰੇ ਦੇਖਦੇ ਦੇਖਦੇ 100 ਕੁ ਦੇ ਕਰੀਬ ਤਾਂ ਚਲੇ ਗਏ ਨੇ ਅਤੇ ਬਾਕੀ ਉਰੇ 300 ਦੇ ਕਰੀਬ ਹੋਰ ਪੇਸ਼ੈਂਟ ਵੀ ਹੈਗੇ ਨੇ।
ਉਹ ਵੀ ਸੇਮ ਇਦਾਂ ਦੇ ਹਾਲਤ 'ਚ ਨੇ?
ਹਾਂ, ਮੰਦਬੁੱਧੀ ਨੇ ਉਹ, ਕੋਈ 25% ਹੈ, ਕੋਈ 75% ਹੈ, ਕੋਈ 50% ਹੈ, ਇਸ ਤਰ੍ਹਾਂ ਦੇ ਪੇਸ਼ੈਂਟ ਹੈਗੇ ਨੇ, ਲੇਡੀਜ਼ ਔਰ ਜੈਂਟਸ।
ਬਿਲਕੁਲ, ਇਹ ਸਨ ਸੰਗਰੂਰ ਪਿੰਗਲਵਾੜਾ ਦੇ ਮੈਂਬਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੀ ਹਾਲਤ ਦੇ ਵਿੱਚ ਪਹੁੰਚੇ ਸੀ। ਪਟਿਆਲਾ ਦੇ ਜੋ ਦੁੱਖਨਿਵਾਰਨ ਗੁਰਦੁਆਰਾ ਸਾਹਿਬ ਹੈ, ਉਹਨਾਂ ਦੇ ਵੱਲੋਂ ਇਹਨਾਂ ਨੂੰ ਇਸ ਜਗ੍ਹਾ ਦੇ ਉੱਤੇ ਭਰਤੀ ਕਰਵਾਇਆ ਗਿਆ ਸੀ। ਹਾਲਤ ਕਹਿ ਰਹੇ ਨੇ ਕਿ ਬਹੁਤ ਹੀ ਤਰਸਯੋਗ ਹਾਲਤ ਸੀ ਜਦੋਂ ਇਸ ਜਗ੍ਹਾ ਦੇ ਉੱਤੇ ਭਰਤੀ ਹੋਏ। 13 ਸਾਲ ਬਾਅਦ ਆਖਿਰਕਾਰ ਆਪਣੇ ਪਰਿਵਾਰ ਦੇ ਵਿੱਚ ਜੋ ਵਾਪਸ ਜਾ ਰਹੇ ਨੇ, ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਹੈ, ਉਹਨਾਂ ਦਾ ਖੁਸ਼ੀ ਦਾ ਟਿਕਾਣਾ ਨਹੀਂ। ਪਿੰਗਲਵਾੜੇ ਦਾ ਧੰਨਵਾਦ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੇ ਵੱਲੋਂ ਇਹ ਸੋਚ ਰੱਖਿਆ ਸੀ ਕਿ ਜੋ ਸਾਡਾ ਪਰਿਵਾਰਕ ਮੈਂਬਰ ਹਰਵਿੰਦਰ ਕੌਰ ਹੈ, ਉਹ ਇਸ ਦੁਨੀਆ ਤੇ ਨਹੀਂ ਰਹੇ। ਉਹ ਕਹਿੰਦੇ ਬੇਸ਼ੱਕ ਅਸੀਂ ਕਹਿ ਨਹੀਂ ਸੀ ਸਕਦੇ, ਪਰ ਅਸੀਂ ਮਨ ਦੇ ਵਿੱਚ ਸੋਚ ਰਹੇ ਸੀ ਕਿ ਹਰਵਿੰਦਰ ਕੌਰ ਹੈ ਜੋ ਇਸ ਦੁਨੀਆ ਤੋਂ ਜਾ ਚੁੱਕੇ ਨੇ, ਪਰ 13 ਸਾਲ ਬਾਅਦ ਜਦੋਂ ਕਹਿੰਦੇ ਅਸੀਂ ਮਿਲ ਰਹੇ ਹਾਂ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਡੇਲੀ ਪੋਸਟ ਲਈ ਸੰਗਰੂਰ ਤੋਂ ਰਜੇਸ਼ ਕੋਹਲੀ।